ਸਮਿਆਂ ਦੇ ਇਤਿਹਾਸ ਦੀ ਜਿਹੜੀ ਜੀਓਪੋਲਿਟਿਕਸ ਹੈ ਨਾ, ਉਹਦਾ ਸਭ ਤੋਂ ਪੇਚੀਦਾ ਮਸਲਾ ਆ Israel ਤੇ Palestine ਦਾ, ਜਾਂ ਅੱਜ ਕੱਲ੍ਹ ਆਪਾਂ ਇੱਥੇ Palestine ਕਹਿ ਦਈਦਾ। ਸੋ Israel ਤੇ Palestine ਦਾ ਜਿਹੜਾ ਮਸਲਾ ਆ, ਚੱਲਦਾ ਤਾਂ ਲੰਬੇ ਸਮੇਂ ਤੋਂ, ਜਿਵੇਂ ਮੈਂ ਕਿਹਾ ਕਿ ਸਾਡੀ ਜੀਓਪੋਲਿਟਿਕਸ ਜਿਹੜਾ ਇਸ ਸਮੇਂ ਦਾ ਇਤਿਹਾਸ ਹੈ, ਉਹਦਾ ਸਭ ਤੋਂ ਪੇਚੀਦਾ ਮਸਲਾ। ਪਰ 7 ਅਕਤੂਬਰ 2023 ਤੋਂ ਬਾਅਦ ਇਹਦੇ ਵਿੱਚ ਪੂਰੇ ਅੰਤਰਰਾਸ਼ਟਰੀ ਲੋਕਾਂ ਨੇ ਕਿੱਦਾਂ ਦੇਖਣਾ ਸ਼ੁਰੂ ਕੀਤਾ, ਤੁਸੀਂ ਸਾਰੇ ਜਾਣਦੇ ਹੋ ਕਿ ਜਿੱਦਾਂ ਹਮਾਸ ਵਾਲਿਆਂ ਨੇ ਜਾ ਕੇ Israel ਦੇ ਉੱਤੇ ਕੀਤਾ Attack, ਹਵਾਈ ਰਾਸਤੇ, ਸਮੁੰਦਰੀ ਰਾਸਤੇ, ਜ਼ਮੀਨੀ ਰਾਸਤੇ। Gaza ਦੇ ਵਿੱਚੋਂ ਹਮਾਸ ਦੀ ਜਿਹੜੀ ਜਥੇਬੰਦੀ ਹੈ, ਜਿਹੜੀ ਕਿ Gaza ਨੂੰ ਰਨ ਕਰਦੀ ਸੀ ਪੋਲੀਟੀਕਲੀ ਵੀ ਤੇ ਮਿਲੀਟਰੀਲੀ ਵਿੰਗ ਵੀ ਸੀਗਾ ਉਹਨਾਂ ਦਾ। ਸੋ ਹਮਾਸ ਵਾਲਿਆਂ ਨੇ Israel ਤੇ ਧਾਵਾ ਬੋਲਿਆ, ਜਾ ਕੇ ਉਹਨਾਂ ਤੇ ਮਾਰ ਕਾਟ ਕਰਨੀ ਸ਼ੁਰੂ ਕਰ ਦਿੱਤੀ। 1200 ਦਾ ਨੰਬਰ ਜਿਹੜਾ ਸਾਹਮਣੇ ਆਉਂਦਾ ਕਿ ਅਬਾਊਟ 1200 ਲੋਕਾਂ ਨੂੰ ਹਮਾਸ ਨੇ Israel ਦੇ ਅੰਦਰ ਜਾ ਕੇ ਮਾਰ ਦਿੱਤਾ ਤੇ ਕਈਆਂ ਨੂੰ ਉਹ ਜਿਹੜਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਬੰਧਕ ਬਣਾ ਕੇ ਉਹ Israel ਤੋਂ Gaza ਦੇ ਅੰਦਰ ਲੈ ਆਏ। Israel ਨੇ ਇਹਦੇ ਜਵਾਬ ਦੇ ਵਿੱਚ ਇੱਕ ਮਿਲਟਰੀ ਕਾਰਵਾਈ ਆਰੰਭੀ ਤੇ Israel ਨੇ ਜਿਹੜੀ ਮਿਲਟਰੀ ਨੇ ਲਗਾਤਾਰ ਬੰਬਾਰੀ ਕਰਨੀ ਸ਼ੁਰੂ ਕਰ ਦਿੱਤੀ Gaza ਦੇ ਉੱਤੇ। ਸੋ ਇਸ ਸਮੇਂ ਤੱਕ Gaza ਦੇ ਅੰਦਰ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਆ ਕਿ ਇਹਨਾਂ ਦੀ ਆਪਣੀ ਜਿਹੜੀ ਹਮਾਸ ਦੇ ਵੱਲੋਂ ਰਨ ਕੀਤੀ ਜਾਂਦੀ ਹੈਲਥ ਮਿਨਿਸਟਰੀ ਆ Gaza ਦੇ ਅੰਦਰ, ਉਹਨਾਂ ਦੇ ਦੱਸਣ ਦੇ ਮੁਤਾਬਕ 60,000 ਤੋਂ ਜ਼ਿਆਦਾ ਮੌਤਾਂ ਇਸ ਸਮੇਂ ਤੱਕ Gaza ਦੇ ਅੰਦਰ ਹੋ ਚੁੱਕੀਆਂ ਨੇ Israel ਦੇ ਇਸ ਹਮਲੇ ਦੇ ਚੱਲਦਿਆਂ। ਪੂਰੀ ਦੁਨੀਆ ਦਾ ਜ਼ੋਰ ਲੱਗਾ ਪਿਆ। ਪਹਿਲਾਂ ਸਾਰੀ ਦੁਨੀਆ ਨੇ Israel ਦੇ ਹੱਕ ਦੇ ਵਿੱਚ ਆ ਕੇ ਖੜੇ ਜਦੋਂ ਉਹਨਾਂ ਤੇ ਦਹਿਸ਼ਤਗਰਦ ਹਮਲਾ ਹੋਇਆ। ਫਿਰ ਪੂਰੀ ਹੁਣ ਪਿਛਲੇ 6 ਮਹੀਨੇ ਸਾਲ ਤੋਂ ਪੂਰੀ ਦੁਨੀਆ ਦਾ ਜ਼ੋਰ ਲੱਗਾ Israel ਵਾਲਿਆਂ ਨੂੰ ਵੀ ਤੁਸੀਂ ਬੱਸ ਕਰੋ। ਪਹਿਲਾਂ ਕਹਿੰਦੇ ਸੀ 20,000 ਮਾਰਤੇ, 30,000 ਮਾਰਤੇ, 40 ਮਾਰਤੇ, ਚਲੋ ਯਾਰ 50,000 ਬੰਦਾ ਮਾਰਤਾ Gaza ਦੇ ਵਿੱਚ, ਹੁਣ ਤਾਂ ਨੰਬਰ 60,000 ਨੂੰ ਵੀ ਪਾਰ ਕਰ ਗਿਆ। ਵੀ ਲਗਾਤਾਰ ਇਹ ਕਿਹਾ ਜਾ ਰਿਹਾ ਬੈਂਜਾਮਿਨ ਨੇਤਨਯਾਹੂ ਨੂੰ ਵੀ ਭਾਈ ਤੂੰ ਬੱਸ ਕਰ, ਪਰ ਨੇਤਨਯਾਹੂ ਕਦੇ Israel ਵਾਲਾ ਜਿਹੜਾ ਨੇਤਨਯਾਹੂ ਆ ਪ੍ਰਧਾਨ ਮੰਤਰੀ ਉੱਥੇ ਦਾ, ਕਦੇ ਉਹ Gaza ਚੋਂ ਨਿਕਲ ਕੇ ਲੈਬਨਾਨ ਜਿਹੜਾ ਹਿਜ਼ਬੁੱਲਾ ਦੇ ਨਾਲ ਵੀ ਪੰਗਾ ਲੈ ਲੈਂਦਾ, ਨੋ ਡਾਊਟ ਉਹਦੇ ਨਾਲ ਵੀ ਪੰਗੇ ਲੈਂਦੇ ਹਿਜ਼ਬੁੱਲਾ ਵਾਲੇ ਜਾਂ ਈਰਾਨ ਵਾਲੇ, ਕਦੇ ਈਰਾਨ ਦੇ ਉੱਤੇ ਮਿਸਾਈਲਾਂ ਦਾਗਦਾ, ਹੁਣ ਤਾਂ ਉਹਨੇ ਹੱਦ ਕਰਤੀ ਜਿਹੜਾ ਕਤਰ ਦੇ ਉੱਤੇ ਵੀ ਮਿਸਾਈਲਾਂ ਦਾਗਤੀਆਂ। ਸੋ ਇਹ ਜਿਹੜਾ ਮਸਲਾ ਜਿਹੜਾ ਹੱਲ ਹੋਣ ਦਾ ਨਾਮ ਨਹੀਂ ਲੈ ਰਿਹਾ। ਲੋਕਾਂ ਨੂੰ ਲੱਗਦਾ ਕਿ ਟਰੰਪ ਆ ਕੇ ਕੁਝ ਕਰ ਦਊਗਾ, ਟਰੰਪ ਨੇ ਵੀ ਕੁਝ ਨਹੀਂ ਕੀਤਾ। ਟਰੰਪ ਤਾਂ ਵੈਸੇ ਜ਼ਿਆਦਾ ਪ੍ਰੋ Israel ਜਾਂ ਪ੍ਰੋ ਨੇਤਨਯਾਹੂ ਮੰਨਿਆ ਜਾਂਦਾ ਸੀ ਸ਼ੁਰੂ ਤੋਂ ਹੀ। ਸੋ ਯੂਕੇ ਵਾਲਿਆਂ ਨੇ ਬਹੁਤ ਰੌਲਾ ਪਾਇਆ ਪਰ Israel ਵਾਲਿਆਂ ਨੇ ਮੰਨੀ ਨਹੀਂ। ਫਿਰ ਯੂਕੇ ਵਾਲਿਆਂ ਨੇ ਕਿਹਾ ਕਿ ਜੇਕਰ ਤੁਸੀਂ ਸਾਡੀ ਗੱਲ ਨਹੀਂ ਮੰਨੀ ਤਾਂ ਅਸੀਂ ਜਿਹੜਾ Palestine ਆ ਇਹਨੂੰ ਜਿਹੜਾ ਰੈਕਗਨਾਈਜ਼ ਕਰ ਲਵਾਂਗੇ ਅਫੀਸ਼ੀਅਲੀ, ਕਿਉਂਕਿ ਜਿਹੜਾ ਇੱਕ Israel ਆ, ਇੱਕ ਆਪਾਂ Gaza ਪੱਟੀ ਕਹਿੰਦੇ ਤੇ ਇੱਕ ਵੈਸਟ ਬੈਂਕ ਕਹਿੰਦੇ, ਜੇਕਰ ਤੁਸੀਂ ਮੈਪ ਵੀ ਦੇਖੋਗੇ। ਪਰ ਜਿਹੜਾ ਵੈਸਟ ਬੈਂਕ ਆ ਤੇ ਜਿਹੜਾ Gaza ਪੱਟੀ ਆ, ਇਹ Palestine ਦਾ ਹਿੱਸਾ ਹੈ। ਇਹਨੂੰ ਟੂ ਸਟੇਟ ਸੋਲੂਸ਼ਨ ਕਿਹਾ ਜਾਂਦਾ। ਮਤਲਬ ਇਹ ਹੈ ਜਿੱਦਾਂ ਇੰਡੀਆ ਨੇ ਬਹੁਤ ਸਮਾਂ ਪਹਿਲਾਂ ਦਾ Palestine ਨੂੰ ਜਿਹੜਾ ਐਕਸੈਪਟ ਕੀਤਾ ਹੋਇਆ, ਉਹਨੂੰ ਰੈਕਗਨਾਈਜ਼ ਕੀਤਾ ਹੋਇਆ। ਉਹ ਟੂ ਸਟੇਟ ਸੋਲੂਸ਼ਨ ਇਹ ਆ ਕਿ ਇੱਕ ਪਾਸੇ Israel ਵਾਲੇ ਖੁਸ਼ੀ ਬਸਣ, ਸੁਖੀ ਬਸਣ, ਇੱਕ ਪਾਸੇ ਜਿਹੜਾ Gaza ਪੱਟੀ ਹੈ ਤੇ ਵੈਸਟ ਬੈਂਕ ਹੈ, ਇਹ ਇਕੱਠੇ ਹੋ ਕੇ ਜਿਹੜਾ Palestine ਬਣਦਾ, ਵੀ ਇਹ Palestine ਵਾਲੇ ਇਕੱਠੇ ਬਸਣ। ਤੇ ਇਹ ਲੰਬਾ ਸਮਾਂ ਇਹਨਾਂ ਸਟੇਟਾਂ ਨੇ, ਵੈਸਟਰਨ ਕੰਟਰੀਜ਼ ਨੇ ਇਹਨੂੰ ਕਦੇ ਰੈਕਗਨਾਈਜ਼ ਨਹੀਂ ਸੀ ਕੀਤਾ। ਸੋ ਹੁਣ ਜਿਹੜਾ ਲੰਘੇ ਰੋਜ਼ ਇਹ ਬਹੁਤ ਵੱਡੀ ਗੱਲ ਹੋਈ ਆ। ਬਹੁਤ ਵੱਡੀ ਗੱਲ ਇਸ ਕਰਕੇ ਆ ਕਿਉਂਕਿ ਵੈਸਟਰਨ ਕੰਟਰੀਜ਼ ਤੋਂ G7 ਕੰਟਰੀਆਂ ਦੇ ਵਿੱਚੋਂ ਪਹਿਲੀ ਵਾਰ ਹੋਇਆ ਤੇ ਉਹ ਦੇਸ਼ ਜਿਹੜੇ ਕਿ Israel ਦੇ ਮਿੱਤਰ ਦੇਸ਼ ਨੇ। ਸੋ ਇਹਨਾਂ ਨੇ, ਯੂਕੇ ਨੇ, ਕੈਨੇਡਾ ਨੇ ਤੇ ਆਸਟ੍ਰੇਲੀਆ ਨੇ, ਇਹਨਾਂ ਨੇ ਫਿਲਿਸਤੀਨ ਨੂੰ ਐਜ਼ ਅ ਸਟੇਟ ਰੈਕਗਨਾਈਜ਼ ਕਰ ਲਿਆ, ਮਤਲਬ ਕਿ ਇੱਕ ਕੰਟਰੀ ਆ ਤੇ ਵੀ ਅਸੀਂ ਇਹਨੂੰ ਕੰਟਰੀ ਦੇ ਤੌਰ ਤੇ ਮਾਨਤਾ ਦਿੰਦੇ ਆ, Gaza ਤੇ ਵੈਸਟ ਬੈਂਕ ਨੂੰ ਮਿਲਾ ਕੇ, ਜਿਵੇਂ ਮੈਂ ਕਿਹਾ ਕਿ ਜਿਹੜਾ ਫਿਲਸਤੀਨ ਬਣਦਾ। ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਅਮਰੀਕਾ, ਉਹ ਤਾਂ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ। ਟਰੰਪ ਨੇ ਉਸ ਦਿਨ ਜਦੋਂ ਯੂਕੇ ਦੇ ਵਿੱਚ ਸੀਗਾ, ਉਦੋਂ ਹੀ ਕਿਹਾ ਸੀਗਾ ਕਿ ਮੇਰਾ ਕੁਝ ਕੁ ਜੰਗਾਂ ਤੇ ਜਿਹੜੇ ਮੁਖਾਲਫਾਤ ਨੇ ਕੀਅਰ ਸਟਾਰਮਰ ਨਾਲ, ਉਹ ਬੇਸਿਕਲੀ ਇਹੀ ਨੇ, Gaza ਪਾਲਿਸੀ ਨੂੰ ਲੈ ਕੇ ਆ। ਅੱਜ ਕੱਲ ਦੇ ਵਿੱਚ ਜਿਹੜੀ ਯੂਐਨ ਦੀ ਅਸੈਂਬਲੀ ਆ, ਉੱਥੇ ਫਰਾਂਸ ਨੇ ਵੀ ਇਹਨੂੰ ਐਕਸੈਪਟ, ਜਿਹੜਾ ਫਿਲਿਸਤੀਨ ਨੂੰ ਉਹਨੂੰ ਮਾਨਿਅਤਾ ਦੇ ਦੇਣੀ ਆ। Israel ਵਾਲੇ ਬੜੇ ਖੁੱਲ੍ਹ ਕੇ ਜਿਹੜਾ ਇਹਦੇ ਮੁਖਾਲਫਤ ਕਰ ਰਹੇ ਨੇ। ਉਹਨਾਂ ਦਾ ਇੱਥੇ ਤੱਕ ਕਹਿਣਾ ਕਿ ਇਹ ਤੁਸੀਂ ਦਹਿਸ਼ਤਗਰਦੀ ਨੂੰ ਜਿਹੜਾ ਬੜਾਵਾ ਦੇ ਰਹੇ ਹੋ ਜਾਂ ਦਹਿਸ਼ਤਗਰਦੀ ਦਾ ਇਨਾਮ ਦੇ ਰਹੇ ਹੋ ਕਿ ਹਮਾਸ ਵਾਲਿਆਂ ਨੇ ਸਾਡੇ ਉੱਤੇ ਦਹਿਸ਼ਤਗਰਦ ਕਾਰਵਾਈ ਕੀਤੀ ਤੇ ਤੁਸੀਂ ਭਾਈ ਉਹਨਾਂ ਦਾ ਸਟੇਟ ਜਿਹੜਾ ਉਹਨੂੰ ਰੈਕਗਨਾਈਜ਼ ਕਰਤਾ, ਤੇ ਵੀ ਇਹ ਤਾਂ ਤੁਸੀਂ ਉਹਨਾਂ ਨੂੰ ਇਨਾਮ ਦੇ ਰਹੇ ਹੋ। ਪਰ ਡੈਫੀਨਿਟਲੀ ਜਿਹੜਾ ਯੂਕੇ ਜਾਂ ਇਹ ਸਾਰੇ ਕਹਿ ਰਹੇ ਨੇ ਕਿ ਹਮਾਸ ਦਾ ਜਿਹੜਾ ਫਿਲਿਸਤੀਨ ਦੀ ਗਾਂਹ ਵਾਲੀ ਸਰਕਾਰ ਦੇ ਵਿੱਚ, Gaza ਦੇ ਵਿੱਚ ਕੋਈ ਰੋਲ ਨਹੀਂ, ਇਸ ਜਥੇਬੰਦੀ ਨੂੰ ਬਿਲਕੁਲ ਜਿਹੜਾ ਹਟਣਾ ਪੈਣਾ ਤੇ ਇਹ ਬਿਲਕੁਲ ਇਹਨੂੰ ਅਸੀਂ ਐਕਸੈਪਟ ਨਹੀਂ ਕਰਾਂਗੇ ਹਮਾਸ ਨੂੰ। ਤੇ ਪਰ ਬਾਕੀ ਜਿਹੜਾ ਇਹਨਾਂ ਨੇ ਫਿਲਿਸਤੀਨ ਨੂੰ, Palestine ਨੂੰ ਅਫੀਸ਼ੀਅਲੀ ਜਿਹੜਾ ਇਹਨੂੰ ਟੂ ਸਟੇਟ ਸੋਲੂਸ਼ਨ ਨੂੰ ਕਹਿ ਲਓ ਕਿ ਅੱਗੇ ਵਧਾਉਣ ਦੇ ਲਈ ਜਾਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ Israel ਨੂੰ ਰੋਕਣ ਦੇ ਲਈ ਇਹਨੂੰ ਉਹਨਾਂ ਨੇ ਰੈਕਗਨਾਈਜ਼, ਇਹ ਵੱਡੀਆਂ ਕੰਟਰੀਆਂ ਨੇ, ਵੱਡੇ ਜਿਹੜੇ ਆਪਣੀਆਂ G7 ਕੰਟਰੀਆਂ ਦੇ ਵਿੱਚੋਂ ਆ, ਇਹਨਾਂ ਨੇ ਰੈਕਗਨਾਈਜ਼ ਕਰ ਲਿਆ। ਜਿਵੇਂ ਮੈਂ ਕਿਹਾ ਕਿ ਫਰਾਂਸ ਵੀ ਕਰਨ ਜਾ ਰਿਹਾ। Israel ਵਾਲੇ ਬਾਹਲੇ ਜ਼ਿਆਦਾ ਖਫਾ ਨੇ, ਉਹਨਾਂ ਦੇ ਤਾਂ ਜਿਹੜੇ ਲੀਡਰ ਆ ਉਹ ਤਾਂ ਇਹ ਵੀ ਕਹਿੰਦੇ ਕਿ ਜਿਹੜੇ ਬਾਕੀ ਵੈਸਟ ਬੈਂਕ ਦੇ ਹਿੱਸੇ ਆ, ਉਹਨਾਂ ਨੂੰ ਵੀ ਤੁਸੀਂ ਕਰ ਲਓ ਆਪਣੇ ਕਬਜ਼ੇ ਦੇ ਵਿੱਚ। ਸੋ ਇਹ ਜਿਹੜੇ ਵੈਸਟਰਨ ਕੰਟਰੀਜ਼ ਦੇ ਲੀਡਰ ਨੇ, I think ਇਹਨਾਂ ਨੂੰ ਇੱਕ ਗੱਲ ਨਜ਼ਰ ਆ ਰਹੀ ਆ ਕਿ ਇਹ ਫਾਈਟ ਰੋਕਣੀ ਪੈਣੀ ਆ, ਸੀਜ਼ ਫਾਇਰ ਕਰਨਾ ਪੈਣਾ। ਜੇਕਰ ਇਦਾਂ ਨਹੀਂ ਹੁੰਦਾ ਤਾਂ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਵੱਲ ਨੂੰ ਪੂਰੀ ਦੁਨੀਆ ਦੇ ਲਈ ਬਣਨੇ ਆ। ਇਹ ਤੁਸੀਂ ਆਪਣਾ ਬਹੁਤ ਟਾਈਮ ਹੋ ਗਿਆ, ਹੁਣ ਲੰਬੀ ਹੋ ਜਾਣੀ Video, ਮੈਂ ਕੱਲ ਨੂੰ ਤੁਹਾਡੇ ਨਾਲ ਇਹ ਗੱਲ ਕਰਨ ਜਾ ਰਿਹਾ ਕਿ ਜਿਹੜਾ ਪਾਕਿਸਤਾਨ ਜਿਹੜਾ ਸਾਊਦੀ ਅਰੇਬੀਆ ਦੇ ਨਾਲ ਆਇਆ ਇੱਕ, ਇਹ ਜਿਹੜਾ ਮਸਲਾ ਆ ਨਾ, ਇਹ ਬਹੁਤ ਫੈਲਦਾ ਜਾ ਰਿਹਾ। ਅੱਜ ਸਾਨੂੰ ਲੱਗਦਾ ਹੋਣਾ ਕਿ ਸਾਡੇ ਘਰ ਤੱਕ ਇਹ ਗੱਲ ਨਹੀਂ, ਪਰ ਇਹ ਮਸਲਾ ਸਾਡੇ ਘਰ ਤੱਕ ਵੀ ਜਾਂ ਕਹਿ ਲਓ ਕਿ ਪੂਰੀ ਦੁਨੀਆ ਤੱਕ ਛਾ ਸਕਦਾ। ਸੋ ਵੈਸੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਾਸੂਮ ਲੋਕ ਉੱਥੇ ਮਾਰੇ ਗਏ ਨੇ, ਚਾਹੇ Israel ਦੇ ਅੰਦਰ ਮਾਰੇ ਗਏ, ਚਾਹੇ ਫਿਲਿਸਤੀਨ ਦੇ ਅੰਦਰ ਜਿਹੜੇ ਮਾਰੇ ਗਏ, ਸਾਰੇ ਮਾਸੂਮ ਲੋਕ ਆ ਤੇ ਇਹ ਨਹੀਂ ਮਰਨੇ ਚਾਹੀਦੇ। ਸੋ ਦੁਆ ਕਰਦੇ ਆ ਕਿ ਮਸਲਾ ਜਲਦੀ ਹੱਲ ਹੋਵੇ। ਬਹੁਤ ਧੰਨਵਾਦ।